ਹਾਂ ਬੇਬੇ, ਬੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ Sibbo Bebe. ਬਲੌਗ ਦੇ ਵਿੱਚ ਕਰਦੇ ਹਾਂ ਕੁਛ ਲੋਹੜੀ ਦੀਆਂ ਗੱਲਾਂ।
ਬੇਬੇ, ਤੁਹਾਡੇ ਟਾਈਮ 'ਚ ਲੋਹੜੀ ਕਿਵੇਂ ਮਨਾਈ ਜਾਂਦੀ ਸੀ?
ਸਾਡੇ ਟਾਈਮ 'ਚ ਤਾਂ ਲੋਹੜੀ ਪੁੱਛ ਨਾ, ਅਸੀਂ ਤਾਂ 40 ਘਰ ਹੁੰਦੇ ਤੇ ਮਿਸਤਰੀਆਂ ਦੇ, ਇੱਕ ਥਾਵੇਂ ਲਾਉਂਦੇ ਤੇ ਗਹਾਰੀ ਪਾਥੀਆਂ ਦੀ ਚੌਂਕ ਦੇ ਵਿਚਾਲੇ, ਰਾਤ ਨੂੰ 12 ਵਜੇ ਤੱਕ ਲੋਹੜੀ ਸੇਕਦੇ ਤੇ।
ਅੱਛਾ।
ਹਾਂ।
ਅੱਜ ਕੱਲ੍ਹ ਤਾਂ ਬੇਬੇ ਲੋਕ ਐਂ ਕਰਦੇ ਹੀ ਨਹੀਂ ਅੱਜ ਕੱਲ੍ਹ ਤਾਂ।
ਅੱਜ ਕੱਲ੍ਹ ਤਾਂ ਆਪਦੇ ਆਪਦੇ ਬਾਰ 'ਚ ਪੰਜ ਪਾਥੀਆਂ ਲਾ ਲਈਆਂ, ਬਸ ਮੱਥਾ ਟੇਕ ਲਿਆ। ਉਹ ਲੋਹੜੀਆਂ ਹੁਣ ਕਿੱਥੇ? ਭੱਠੀ ਤੇ ਬਾਰੀ ਨਹੀਂ ਆਉਂਦੀ ਸੀ ਦਾਣੇ ਭਨਾਉਣ ਵੇਲੇ। ਕੋਈ ਤਾਂ ਮੱਕੀ ਦੇ ਭਨਾਉਂਦਾ, ਕੋਈ ਕਣਕ ਭਨਾਉਂਦਾ, ਕੋਈ ਬਾਜਰਾ ਪਿਹਾਉਂਦਾ, ਕੋਈ ਛੋਲੇ, ਕੋਈ ਕੁਛ। ਉਹਦੇ ਫਿਰ ਭੂਤ ਪਿੰਨੇ ਬਣਾਉਂਦੇ। ਲੈ ਅੱਜ ਦੇ ਜ਼ਮਾਨੇ ਨੂੰ ਐਂ ਪੁੱਛ ਲਓ ਵੀ ਹਾਂ, ਭੂਤ ਪਿੰਨੇ ਹੁੰਦੇ ਕੀ ਨੇ?
ਹਾਂ ਬੇਬੇ, ਇਹ ਤਾਂ ਗੱਲ
ਭੂਤ ਪਿੰਨੇ ਮੈਂ ਹੀ ਦੇਖੇ ਨੇ। ਉਹ ਅੱਜ ਦਾ ਜ਼ਮਾਨਾ ਤਾਂ ਭੂਤਾਂ ਨੂੰ ਜਾਣਦਾ, ਭੂਤ ਪਿੰਨਿਆਂ ਨੂੰ ਨਹੀਂ ਜਾਣਦਾ ਵੀ ਭੂਤ ਪਿੰਨੇ ਖਾਣ ਵਾਲੇ ਹੁੰਦੇ ਸੀ।
ਸਹੀ ਗੱਲ ਹੈ।
ਸਾਡੇ ਜ਼ਮਾਨੇ 'ਚ ਰਿਉੜੀਆਂ ਨਹੀਂ ਹੁੰਦੀਆਂ ਸੀ, ਗੱਚਕ ਨਹੀਂ ਹੁੰਦੀ ਤੀ, ਕੁਛ ਨਹੀਂ ਹੁੰਦਾ ਸੀ, ਬਸ ਇਕੱਲੇ ਹੁੰਦੇ ਸੀ ਖਾਣ ਵਾਸਤੇ ਭੂਤ ਪਿੰਨੇ।
ਠੀਕ ਆ। ਬੇਬੇ, ਅੱਜ ਆਪਾਂ ਕਿੱਥੇ ਆਏ ਆ?
ਅੱਜ ਆਪਾਂ ਆਏ ਹਾਂ ਸੰਗਰੂਰ ਅਸ਼ਮਣੀ ਦੇ ਸੈੱਟ ਤੇ। ਬਹੁਤ ਵਧੀਆ ਮੁੰਡਾ ਹੈ, ਕਰੇਜੀ ਵਾਈਡ ਯੁਵਿਕਾ।
Crazy world. ਹਾਂ, ਕ੍ਰੇਜ਼ੀ ਵਰਲਡ ਯੁਵਿਕਾ।
ਯੁਵਿਕਾ।
ਹਾਂ।
ਹਾਂਜੀ।
ਲੈ ਵੀ ਹੁਣ ਸਾਡੇ ਇੱਧਰ ਆਰਟਿਸਟ ਆਏ ਨੇ, ਪ੍ਰਵੀਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ।
I hope ਤੁਸੀਂ ਠੀਕ ਠਾਕ ਹੋਵੋਗੇ। ਸੋ ਠੰਡ ਬਹੁਤ ਆ।
ਬੇਬੇ ਚੈਨਲ ਬਾਰੇ ਬੋਲਿਆ ਕਰੋ।
ਅੱਛਾ, ਬੇਬੇ ਦਾ ਚੈਨਲ ਹੈ।
ਹਾਂ।
ਸੋ ਬਈ ਤੁਸੀਂ ਸਾਰੇ ਜਾਣੇ ਬੇਬੇ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਹੋ ਨਾ, ਤੁਹਾਨੂੰ ਪਤਾ ਹੀ ਆ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਇਦਾਂ ਹੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤੁਸੀਂ ਸ਼ੂਟ ਤਾਂ ਆਲਰੇਡੀ ਦੇਖਦੇ ਰਹਿੰਦੇ ਹੋ ਨਾ ਮੂਵੀਜ਼ ਵਗੈਰਾ, ਬਟ ਤੁਸੀਂ ਇਹ ਚੀਜ਼ ਨਹੀਂ ਦੇਖਦੇ ਹੁੰਦੇ ਨਾ ਸ਼ੂਟ ਦੇ ਵਿੱਚ ਹੋ ਕੀ ਰਿਹਾ, ਮਤਲਬ ਕਿੱਦਾਂ ਰੀਟੇਕ ਹੁੰਦੇ ਆ, ਕੀ ਗੱਲਬਾਤ ਆ। ਉਹ ਸਾਰੇ ਬੇਬੇ ਦੇ ਚੈਨਲ ਤੇ ਦੇਖਣ ਨੂੰ ਮਿਲਣਗੇ ਤੁਹਾਨੂੰ, ਹੋਰ ਕਿਤੇ ਨਹੀਂ ਮਿਲਣਗੇ। ਇਸ ਕਰਕੇ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਅੱਗੇ ਤੋਂ ਅੱਗੇ ਲਿੰਕ ਨੂੰ ਜਰੂਰ ਸ਼ੇਅਰ ਕਰ ਦਿਓ।
ਲਓ ਜੀ, ਇੱਧਰ ਮਮਤਾ, ਤੂੰ ਪਹਿਲੀ ਵਾਰ ਆਈ ਹੈ ਇਹ ਚੈਨਲ ਤੇ।
ਬੇਬੇ ਦੇ ਚੈਨਲ ਦਾ ਨਾਮ ਕੀ ਹੈ? ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹਨਾਂ ਦੇ ਚੈਨਲ ਦਾ ਨਾਮ ਕੀ ਹੈ?
Manjeet Kaur Ubhia, ਹਨਾ?
ਹਾਂ ਹਾਂਜੀ, Manjeet
ਮਨਜੀਤ
ਬਾਕੀ ਸੀਬੋ ਬੇਬੇ।
ਕੌਰ Sibbo Bebe.
Sibbo ਬੇਬੇ ਦੇ ਨਾਮ ਤੇ ਤਾਂ ਸਾਰੀ ਦੁਨੀਆ ਜਾਣਦੀ ਹੈ।
ਸਾਰੀ ਦੁਨੀਆ ਜਾਣਦੀ ਹੈ। ਤੁਸੀਂ ਇਹਨਾਂ ਦੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਤੇ ਇਹਨਾਂ ਦੇ ਵਲੌਗ ਦੇਖਿਆ ਕਰੋ।
ਹਾਂ।
ਇਹਨਾਂ ਦੀਆਂ ਗੱਲਾਂ ਕੁਛ ਕੁਛ ਤਾਂ ਨਾ ਬੰਦੇ ਨੂੰ ਚੁਭਦੀਆਂ ਵੀ ਨੇ, ਪਰ ਹੁੰਦੀਆਂ ਚਟਪਟੀਆਂ ਨੇ, ਵਧੀਆ ਵੀ ਹੁੰਦੇ ਨੇ।
ਹਾਂ,
ਕਿਉਂਕਿ ਦੇਖੋ ਬੇਬੇ ਜਿਹੜੀ ਗੱਲ ਕਹਿੰਦੀ ਅਗਲੇ ਦੇ ਸਿੱਧੀ ਮੂੰਹ ਤੇ ਕਹਿੰਦੀ ਆ, ਇਹ ਨਹੀਂ ਹੈਗੀ ਵੀ ਬੰਦਾ ਹਾਂ ਜਿੱਦਾਂ ਮੈਂ ਅਗਲੇ ਠਾਹ ਗੋਲੀ ਸੀਨੇ 'ਚ ਮਾਰੀ ਆ ਨਾ, ਉਹ ਕੰਮ ਹੁੰਦਾ।
ਜਿੱਦਾਂ ਮਮਤਾ ਕਹਿੰਦੀ ਆ ਮੂੰਹ ਤੇ। ਇਹ ਨਾ ਕਹਿ ਕੇ ਮਿੰਟਾਂ 'ਚ ਮੁੱਕਰ ਜਾਂਦੀ ਹੈ, ਮਿੰਟਾਂ 'ਚ ਗੱਲ ਬਦਲ ਦਿੰਦੀ ਆ।
ਹੌਲੀ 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 ਹੌਲੀ।
ਹਾਂ, ਪਰ ਮੁੱਕਰ ਤਾਂ ਮੈਂ ਜਾਂਦੀ ਹਾਂ, ਪਰ ਬਾਅਦ ਚ ਮੈਂ ਮੰਨ ਵੀ ਜਾਂਦੀ ਹੁੰਦੀ ਹਾਂ, ਮੁੱਕਰਦੀ ਨਿਕਲੀ।
ਬੇਬੇ, ਤੇਰੀ ਨੂੰਹ ਨੀ ਤੇਰੇ ਨਾਲ ਲੜਦੀ, ਤੈਨੂੰ ਆਹ ਗੱਲ ਪੁੱਛ।
ਅੱਛਾ ਬੇਬੇ, ਹੁਣ ਮੈਨੂੰ ਐ ਦੱਸ, ਤੇਰੀ ਨੂੰਹ ਤਾਂ ਨੀ ਤੇਰੇ ਨਾਲ ਲੜਦੀ?
ਲੈ, ਮੇਰੀ ਨੂੰਹ ਕਿਉਂ ਲੜੂਗੀ? ਹੈ, ਤੈਨੂੰ ਪਤਾ ਹੀ ਹੈ, ਜੇ ਮੈਂ ਲੜੂੰ ਤਾਂ ਮੇਰੀ ਨੂੰਹ ਵੀ ਲੜੂਗੀ।
ਬੇਬੇ ਕਿਉਂ, ਦੱਸ ਬੇਬੇ ਦੀ ਕਿਹੜਾ ਇੱਕ ਨੂੰਹ ਆ? ਖਬਰ ਆ ਡੇਲੀ ਕਿੰਨੀਆਂ ਕੁ ਨੂੰਹਾਂ ਬਦਲਦੀ ਐ।
ਉਹ ਤਾਂ
ਮੇਰੀਆਂ
ਬੇਬੇ, ਜਿਹੜੇ ਤੇਰੇ ਸੈੱਟ ਤੇ ਨੂੰਹਾਂ ਬਣੇ ਹੁੰਦੇ, ਉਹਨਾਂ ਨਾਲ ਤਾਂ ਤੂੰ ਲੜਦੀ ਐ?
ਉਹ ਤਾਂ ਲੜਦੀਆਂ ਨੇ, ਉਹਨਾਂ ਨਾਲ ਨਹੀਂ ਬਣਦੀ ਹੈਗੀ ਬੇਬੇ ਦੀ।
ਮੇਰੀ ਗੱਲ ਸੁਣ, ਨਾ ਤਾਂ ਮੇਰੇ ਨੂੰਹਾਂ ਦਾ ਸੈੱਟ ਤੇ ਅੰਤ ਹੈ, ਹੈ ਨਾ ਮੇਰੇ ਕੋਲ ਬਾਪੂਆਂ ਦਾ ਅੰਤ ਹੈ।
ਹਾਂ। ਪ੍ਰਵੀਨ, ਮੇਰੀ ਬਣਾਈ ਹੁਣ ਮੈਂ ਬੇਬੇ ਤੋਂ ਸਵਾਲ ਐਂ ਫੜ ਲਾ।
ਮੇਰੇ ਕੋਲ ਬਾਪੂ ਵੀ ਬਹੁਤ ਨੇ ਤੇ ਨੂੰਹਾਂ ਵੀ ਬਹੁਤ ਨੇ, ਮੁੰਡੇ ਵੀ ਬਹੁਤ ਨੇ।
ਬੇਬੇ ਕੋਲੇ ਕਿਸੇ ਗੱਲ ਦੀ ਕਮੀ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬੇਬੇ ਦਾ ਫੋਨ ਫੜਿਆ ਹੋਇਆ ਸੀ, ਸਟਾਰਟਿੰਗ ਤੋਂ ਬਲੌਗ ਮੈਂ ਹੀ ਬਣਾਇਆ। ਬੇਬੇ ਜਦੋਂ ਆ ਜਾਂਦੀ ਹੈ, ਬੇਬੇ ਕਹਿੰਦੀ ਚਰਨੋਂ ਮੇਰਾ ਬਲੌਗ ਬਣਾ ਕੇ ਦੇ। ਆਪਾਂ ਬੇਬੇ ਦੇ ਬਲੌਗ ਬਣਾ ਦਈਦੇ ਨੇ, ਪਾ ਦਈਦੇ ਨੇ। ਬੇਬੇ ਨੂੰ ਫੋਨ ਚਲਾਉਣਾ ਨਹੀਂ ਆਉਂਦਾ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬੇਬੇ ਨੂੰ ਨਾ ਐਡੀਟਿੰਗ ਕਰਨੀ ਆਉਂਦੀ ਆ, ਨਾ ਲਿਖਣਾ ਆਉਂਦਾ ਉਹਦੇ ਤੇ।
ਹਾਂ ਹਾਂ,
ਇਸ ਲਈ ਆਪਾਂ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਕਿਸੇ ਵੀ ਸੈੱਟ ਤੇ, ਤਾਂ ਅਸੀਂ ਬੇਬੇ ਦਾ ਬਲੌਗ ਬਣਾ ਕੇ ਪਾ ਕੇ ਉਹਦੀ ਐਡੀਟਿੰਗ ਕਰਦੇ ਹਾਂ। ਜਿੰਨਾ ਕੁ ਥੋੜ੍ਹਾ ਹੀ ਬਣਦਾ ਸਾਤੋਂ, ਜਿੰਨਾ ਕੁ ਸਾਨੂੰ ਟਾਈਮ ਲੱਗਦਾ। ਕਈ ਵਾਰ ਤੁਸੀਂ ਕਹਿ ਦੋ ਵੀ ਕਿਤੇ ਬਲੌਗ ਛੋਟਾ ਬਣਾਉਂਦੇ ਹੋ, ਬਸ ਜਿੰਨਾ ਸਾਡੇ ਕੋਲ ਟਾਈਮ ਹੁੰਦਾ ਅਸੀਂ ਉਨਾ ਕੁ ਬਣਾ ਦਿੰਦੇ ਹਾਂ।
ਨਾਲੇ ਐਂ ਵੀ ਹੈ।
ਬੇਬੇ ਕਹਿੰਦੀ ਵੀ ਮੈਂ ਮੇਰੀ ਨੂੰਹ ਲੜਦੀ ਨਹੀਂ। ਬੇਬੇ, ਅਸੀਂ ਉਹ ਨੂੰਹ ਦੀ ਗੱਲ ਨਹੀਂ ਕਰਦੇ ਜਿਹੜੇ ਤੇਰੇ ਸੈੱਟ ਤੇ ਨੂੰਹਾਂ ਬਣਦੀ ਨਾ, ਤੂੰ ਜੁੰਡੇ ਘੁਮਾਉਣੀ ਆ। ਮੈਂ ਤੇਰੀ ਨੂੰਹ ਬਣੀ ਆ, ਮੈਨੂੰ ਦਿੰਦੀ ਆ ਤੂੰ ਧੂੰ ਪੂਰੀ।
ਓਹੋ, ਮੇਰੀ ਗੱਲ ਸੁਣ ਲੈ, ਅਮਰੀਸ਼ ਪੁਰੀ ਹਰੇਕ ਫਿਲਮ 'ਚ ਜੁੱਤੀਆਂ ਖਾਂਦਾ ਸੀ, ਹੈ ਖਾਂਦਾ ਸੀ ਕਿ ਨਾ?
ਵਿਲਨ ਦਾ ਕਰੈਕਟਰ ਕਰਦਾ ਸੀ।
ਹਾਂ
ਕਿੰਨਾ ਵਧੀਆ ਦੇਖੋ ਉਹਦਾ, ਉਹਨੂੰ ਉਹ ਦੇਖਣ ਵਾਸਤੇ ਇੰਨਾ ਚੰਗਾ ਸੀ ਵੀ ਉਹਦੇ ਵਰਗਾ ਕੋਈ ਬੰਦਾ ਹੀ ਨਹੀਂ ਕਿ ਨਹੀਂ?
ਹਾਂ ਹਾਂ ਹਾਂ।
ਉਹੀ ਹਾਲ ਹੁਣ ਮੇਰਾ, ਮੈਂ ਹਰੇਕ ਕਰੈਕਟਰ 'ਚ ਜੁੱਤੀਆਂ ਹੀ ਖਾਂਦੀ ਹਾਂ, ਮੇਰੇ ਛਿੱਤਰ ਹੀ ਪੈਂਦੇ ਨੇ, ਮੈਨੂੰ ਸਾਵਾ ਸੇ ਕੋਈ ਨਹੀਂ ਦਿੰਦਾ।
ਲਾਉਣੀ ਆ, ਲਾਉਣੀ ਆ, ਲਾਉਣੀ ਆ, ਮੇਰੇ ਨਾਲ ਤਾਂ ਡਿੱਕੇ ਲਾਉਣੀ ਆ ਤੂੰ। ਆਰੇ ਤੈਨੂੰ ਮੈਂ ਦੱਸਦੀ ਆ, ਪਤਾ ਹੈ ਤੈਨੂੰ, ਮੈਂ ਦੱਸਦੀ ਪਤਾ। ਲਓ ਜੀ, ਇਹ ਸੀ ਸਾਡਾ ਅੱਜ ਦਾ ਫਨੀ ਬਲੌਗ।
ਹਾਂ
ਸਾਰਿਆਂ ਨੇ ਬੇਬੇ ਦੇ ਚੈਨਲ ਨੂੰ, ਮਨਜੀਤ ਕੌਰ ਉੱਭੇ ਦੇ ਚੈਨਲ ਨੂੰ, ਸਿਬੋ ਬੇਬੇ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।
ਹਾਂ, ਕਿੱਦਾਂ ਦੀ ਲੱਗੀ
ਧੰਨਵਾਦ ਜੀ ਸਾਰਿਆਂ
ਬਾਕੀ ਦਾ ਇੱਕ ਗੱਲ ਇਹ ਜ਼ਰੂਰ ਹੈ, ਬੇਬੇ ਸਾਰਿਆਂ ਦੀ ਰੇਲ ਬਣਾਈ ਰੱਖਦੀ ਹੁੰਦੀ ਆ।
ਬੇਬੇ ਦਾ?
ਬੇਬੇ ਸਾਹਮਣੇ ਮਜਾਲ ਆ ਕੋਈ ਬੋਲ ਜਾਵੇ, ਹੈ ਬੇਬੇ?
ਹਾਂ,
ਨਾ। ਇਹ ਤਾਂ ਸਾਡੀ ਬੇਬੇ ਵਧੀਆ ਭਾਈ, ਬਹੁਤ ਵਧੀਆ ਜੀ।
ਦੇਖੋ ਕਰੈਕਟਰ 'ਚ ਤਾਂ ਮੈਂ ਕੁਛ ਵੀ ਮਰਜ਼ੀ ਕਹਿ ਦਾਂ, ਉਹ ਮੇਰੇ ਸਾਰੇ ਬੱਚੇ ਨੇ।
ਉਹੀ ਆਪਾਂ ਕਰੈਕਟਰ ਦੀ ਉਹ ਗੱਲ ਕਰਦੇ ਹਾਂ ਜੀ, ਬੇਬੇ ਸਾਹਮਣੇ।
ਹਾਂ, ਉਹ ਮੇਰੇ ਸਾਰੇ ਬੱਚੇ ਨੇ। ਦੇਖੋ, ਇਦਾਂ ਦਾ ਮੇਰਾ ਸੁਭਾਅ ਵੀ ਹੈ ਨਹੀਂ।
ਹੂੰ ਹੂੰ।
ਜੋ ਵੀ ਮੈਨੂੰ ਕੋਈ ਮਿਲਦਾ, ਚਾਹੇ ਵਿਚਾਰਾ ਕੋਈ ਗਰੀਬ ਹੈ ਚਾਹੇ ਕੋਈ ਅਮੀਰ, ਉਹਨੂੰ ਮੈਂ ਹੱਸ ਕੇ ਮਿਲਦੀ ਹਾਂ। ਮੈਂ ਕੁਛ ਵੀ ਨਹੀਂ ਤੁਹਾਡੇ ਮੂਹਰੇ। ਮਿੰਦੋ, ਤੂੰ ਐਂ ਕਰੀ ਭੈਣੇ, ਕੋਟੀ ਮੈਨੂੰ ਤੂੰ ਹੀ ਲਿਆ ਕੇ ਦੇ ਦੀ, ਮੈਨੂੰ ਕਿਹਨੇ ਲਿਆ ਕੇ ਦੇਣੀ ਹੈ?
ਭੈਣੇ, ਪੈਸੇ ਖਰਚਦੀ ਕਿਉਂ, ਮੈਂ ਤੈਨੂੰ ਆਹੀ ਦੇ ਦਿੰਦੀ, ਪਰ ਥੋੜਾ ਸਾਈਜ਼ ਤੇ ਤੇਰਾ ਥੋੜਾ ਵੱਡਾ ਤੇ ਮੈਂ ਪਈ ਆਂ ਸਲਿਮ ਡਿਮ, ਤਾਂ ਬਾਜਰੇ ਦੀ ਰੋਟੀ ਖਾਂਦੀ ਆ। ਮੇਰੀ ਨੂੰਹ ਤਾਂ ਮੇਰੇ ਅੱਗੇ ਪਿੱਛੇ ਫਿਰਦੀ ਐ ਹੁਣ ਤਾਂ।
ਮੈਂ ਮਰ ਜਾ, ਤੇਰੇ ਤਾਂ ਅੱਗੇ ਪਿੱਛੇ ਫਿਰਦੀ ਐ। ਨਹੀਂ, ਮੇਰੇ ਤਾਂ ਪਿੱਛੇ ਵੀ ਨਹੀਂ ਫਿਰਦੀ, ਮੂਹਰੇ ਤਾਂ ਕੀ ਫਿਰੂ ਮੇਰੀ ਨੂੰ, ਮੈਂ ਕੀ ਕਰੂੰਗੀ?
ਚੱਲ ਇੱਕ ਕੰਮ ਕਰਦੀ ਆ, ਮੈਂ ਟੈਂਟ ਵਾਲੇ ਨੂੰ ਸੁਨੇਹਾ ਦੇ ਕੇ ਆਉਂਗੀ ਕਿ ਭਾਈ ਇਹੋ ਜਿਹੇ ਗੁੰਨ ਕੇ ਦੇ ਦੋ, ਉਹਨਾਂ ਕੋਲ ਬਥੇਰੇ ਪਏ ਨੇ ਇਹੋ ਜਿਹੇ ਮੁਲਾਇਮ ਮੁਲਾਇਮ।
ਟੈਂਟ ਵਾਲੇ ਨੂੰ ਕਿਉਂ ਸੀਬੋ ਦਾ ਭੋਗ ਪਾਉਣਾ ਹੈ?
ਨਹੀਂ, ਤੇਰੇ ਸਾਈਜ਼ ਦੇ ਕਰਕੇ ਕਹਿ ਰਹੀ ਆ।
ਅੱਛਾ, ਦੇਖ ਲੈ, ਕਹਿੰਦੀ ਬਦ ਨਾਲੋਂ ਬਦਨਾਮ ਬੁਰੇ। ਹੱਦ ਕਰਦੀ ਐ ਤੂੰ ਤਾਂ। ਜੇ ਮੈਂ ਮੋਟੀ ਆਂ ਤਾਂ ਬਦਨਾਮ ਤਾਂ ਨਹੀਂ ਕਰਨੀ ਹੈ? ਹੱਦ ਕਰਦੀ ਐ ਤੂੰ ਤਾਂ।
ਆਹ ਦੇਖ ਲੈ, ਮੇਰੀ ਨੂੰਹ ਤਾਂ ਜਰਾਬਾਂ ਗੁੰਨ ਕੇ ਦਿੰਦੀ ਹੈ ਮੇਰੇ ਲਈ, ਆਹ ਸਕਾਫ ਵੀ ਮੈਨੂੰ ਗੁੰਨ ਕੇ ਦਿੱਤਾ। ਤੇਰੇ ਬਾਰੇ ਦੱਸ, ਤੈਨੂੰ ਕੀ ਗੁੰਨ ਕੇ ਦਿੱਤਾ?
ਮੈਨੂੰ ਦਿੰਦੀ ਆ ਉਹ ਬੋਰੀ ਦਾ ਬਿਸਤਰਾ ਬਣਾ ਕੇ, ਮੈਨੂੰ ਉਹਨੇ ਕੀ ਦੇਣਾ? ਮੇਰੇ ਨਾਲ ਤਾਂ ਲੜਾਈ ਐ, ਜਿੰਨੀ ਮਰਜ਼ੀ ਕਰਾ ਲੈ।
ਤੇਰੇ ਤਾਂ ਬਾਹਲੇ ਬੁਰੇ ਹਾਲਾਤ ਨੇ ਭੈਣੇ।
ਪੁੱਛਣਾ ਮਿੰਦੋ, ਮੈਂ ਕੀ ਦੱਸਾਂ, ਕਿਹਦੇ ਕੋਲੇ ਰੋਵਾਂ? ਉਹੀ ਗੱਲ ਐ, ਕਹਿੰਦੀ ਤੁਰ ਗਏ ਦਿਲਾਂ ਦੇ ਜਾਨੀ, ਕਿਹਦੇ ਕੋਲੇ ਦੁੱਖ ਦੱਸੀਏ, ਹੁਣ ਕੋਈ ਦੁੱਖ ਦੱਸਣ ਵਾਲਾ ਹੈ ਨਹੀਂ।
ਚੱਲ ਮੈਂ ਤੈਨੂੰ ਇੱਕ ਚੀਜ਼ ਦੱਸਦੀ ਆ, YouTube ਤੇ ਆਪਣੀ ਸ਼ਾਇਰੀਆਂ ਪਾ ਦਿਆ ਕਰ, ਲਾਇਕ ਤੇ ਲਾਇਕ ਠੋਕਣਗੇ ਲੋਕ।
ਅੱਛਾ, ਫੇਰ ਤਾਂ ਠੀਕ ਹੈ, ਉਹਨਾਂ ਲੋਕਾਂ ਦਾ ਬੜਾ ਧੰਨਵਾਦ ਹੈ ਜਿਹੜਾ ਆਪਣਾ ਲਾਇਕ ਤੇ ਲਾਇਕ ਠੋਕਣਗੇ।
ਨਾਲੇ ਤੇਰੇ ਕੋਲ ਪੈਸੇ ਬਣਨਗੇ, ਇਹੋ ਜਿਹੀ ਕੋਟੀ ਲੈ ਆਈ।
ਨਹੀਂ, ਪੈਸੇ ਤਾਂ ਛੱਡ ਪਰਾਂ ਮਿੰਦੋ, ਪੈਸਾ ਕਿਹੜਾ ਨਾਲ ਜਾਊਗਾ? ਪੈਸੇ ਨੇ ਤਾਂ ਭੈਣ ਦੇ ਯਾਰ ਨੇ ਦੁਖੀ ਕਰ ਰੱਖਿਆ ਹੈ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਇਹ ਤਾਂ ਕਿਸੇ ਦੇ ਹੱਥ 'ਚ ਹੀ ਨਹੀਂ ਆਉਂਦਾ। ਅੱਜ ਤੇਰੇ ਕੋਲੇ ਆ, ਸਵੇਰੇ ਮੇਰੇ ਕੋਲੇ ਆ। ਪੈਸਾ ਨਹੀਂ ਕਿਸੇ ਦੇ ਹੱਥ 'ਚ ਆਉਂਦਾ, ਚੀਜ਼ ਇਹੀ ਜਿਹੀ ਹੈ।
ਬਾਕੀ ਸਭ ਕੁਝ ਛੱਡ ਦੇ, ਗਾਲਾਂ ਕੱਢਣੀਆਂ ਕਿੱਥੋਂ ਸਿੱਖਿਆ, ਮੈਨੂੰ ਇਹ ਦੱਸ।
ਇਹ ਗਾਲਾਂ ਕੱਢਣ ਦਾ ਕਦੇ ਕਦੇ ਫਿਰ ਤੈਨੂੰ ਪਤਾ ਹੀ ਹੈ, ਜਦੋਂ ਅੰਦਰ ਗੁੱਸਾ ਹੁੰਦਾ ਨਾ, ਉਹ ਗਾਲਾਂ ਕੱਢ ਕੇ ਹੀ ਸਾਰੀਦਾ ਹੁੰਦਾ ਹੈ। ਕਿਸੇ ਦੇ ਡਾਂਗ ਤਾਂ ਵੱਜਦੀ ਨਹੀਂ ਮਿੰਦੋ।
ਪਰ ਤੂੰ ਕੱਲੀ ਬੈਠੀ ਆ, ਤੇਰੀ ਨੂੰਹ ਪੁੱਤ ਕਿੱਥੇ ਨੇ?
ਨਹੀਂ, ਮੈਂ ਤੈਨੂੰ ਪਤਾ ਹੈ, ਕਹਿੰਦਾ ਕੱਲੇ ਆਏ ਤੀ, ਕੱਲੇ ਨੇ ਤੁਰ ਜਾਣਾ, ਕਿਸੇ ਨੇ ਕੀ ਨਾਲ ਜਾਵਣਾ। ਮੈਨੂੰ ਇਹ ਦੱਸ ਪਤਾ ਕੋਈ ਕਿਸੇ ਦੇ ਨਾਲ ਨਹੀਂ ਜਾਂਦਾ। ਮੈਂ ਇਕੱਲੀ ਹੋਈ ਹਾਂ ਮਿੰਦੋ, ਮੈਂ ਇਕੱਲੀ ਹੀ ਖੁਸ਼ ਹਾਂ। ਮੈਂ ਕਿਸੇ ਕੋਲੇ ਬਹਿ ਕੇ ਰਾਜੀ ਨਹੀਂ, ਮੈਨੂੰ ਕਿਸੇ ਦੀ ਸਪੋਰਟ ਦੀ ਲੋੜ ਨਹੀਂ। ਬਸ ਧੀ ਪੁੱਤ ਨੇ ਆਪਦਾ ਪਕਾਉਂਦੇ ਨੇ, ਖਾਂਦੇ ਨੇ, ਆਪਾਂ ਆਪਦੀ ਮੌਜ ਨਾਲ ਆਜ਼ਾਦੀ 'ਚ ਜ਼ਿੰਦਗੀ ਜਿਉਂਦੇ ਹਾਂ।
ਇਹ ਸਭ ਤਾਂ ਛੱਡ, ਦੱਸ।
ਕੋਈ ਹੁਣ ਵੀ ਨਹੀਂ ਮੇਰੇ ਟਰਾਲੇ ਚੱਲੇ ਅਤੇ ਨਾ ਹੀ ਚੱਲਦੇ ਨੇ। ਬਸ ਇਹ ਮੇਰੀ ਮੁਹੱਬਤ ਹੈ ਨਾ ਜਿਹੜੀ, ਇਹੀ ਲੋਕਾਂ ਦੇ ਦਿਲ ਚੁੰਮੀ ਜਾਂਦੀ ਹੈ। ਉਹੀ ਗੱਲ ਹੈ ਕਿ ਬਸ ਮੇਰੇ ਨਾਲ ਬਣੇ ਰਹੋ। ਇਹੀ ਜਿੰਨਾ ਤੁਸੀਂ ਪਹਿਲਾਂ ਪਿਆਰ ਸਤਿਕਾਰ ਦਿੰਦੇ ਸੀ, ਹੁਣ ਓਨਾ ਹੀ ਦਿੰਦੇ ਰਹੋ। ਸਿਬੋ ਦੀ ਤਾਂ ਜ਼ਿੰਦਗੀ ਆਪੇ ਵਧੀ ਜਾਊਗੀ।
ਧੰਨਵਾਦ ਜੀ।